ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ, ਤੇ ਉਮੀਦ ਹੈ ਤੁਹਾਨੂੰ ਬਹੁਤ ਵਧੀਆ ਲੱਗੂਗਾ ਇਹ, ਤੇ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ ਇਹ ਗੀਤ, ਅੱਜ ਤੁਸੀਂ ਫਿਰ ਮੇਰੇ ਕੋਲੋਂ ਹੀ ਸੁਣੋ, ਹੈਂ। ਤੇ ਇਹਦੇ ਵਿੱਚ ਮਤਲਬ ਕਿ ਮੁੰਡੇ, ਕੋਈ ਕੁੜੀਆਂ ਰਲ ਮਿਲ ਕੇ ਆਪਦਾ ਉਹ ਕੱਢਦੀਆਂ ਨੇ ਕਸੀਦਾ। ਅੱਗੇ ਇਕੱਠੀਆਂ ਹੋ ਕੇ ਕੁੜੀਆਂ ਕੱਢਦੀਆਂ ਸੀ, ਕਿਸੇ ਦੇ ਘਰੇ ਬਹਿ ਗਈਆਂ, ਕਿਸੇ ਦੇ ਦਰਵਾਜ਼ੇ 'ਚ ਇਕੱਠੀਆਂ ਹੋ ਕੇ। ਤੇ ਉੱਥੋਂ ਦੀ ਕਿਸੇ ਮੁੰਡੇ ਨੇ, ਸ਼ੌਕੀਨ ਮੁੰਡੇ ਅੱਜ ਕੱਲ੍ਹ ਹੁੰਦੇ ਹੀ ਨੇ, ਪਹਿਲੇ ਦਿਨ ਤੋਂ ਹੀ ਨੇ, ਤੇ ਉਹਨਾਂ ਨੇ ਦੇਖਿਆ ਵੀ ਇੰਨੀਆਂ ਸੋਹਣੀਆਂ ਕੁੜੀਆਂ ਬੈਠੀਆਂ, ਕਹਿੰਦੇ ਤਾਂ ਇਹ ਤਾਂ ਆਪ ਹੀ ਫੁੱਲ ਨੇ। ਤੇ ਫਿਰ ਉਹਨੇ ਉੱਥੋਂ ਉਹ ਗੀਤ ਬਣਾ ਲਿਆ, ਹੈ ਨਾ। ਤੇ ਫਿਰ ਉਹ ਤੁਸੀਂ ਇਹ ਗੀਤ ਰਾਹੀਂ ਸੁਣਿਓ ਵੀ ਫਿਰ ਉਹ ਮੁੰਡੇ ਨੇ ਕੀ ਉਹਨਾਂ ਕੁੜੀਆਂ ਦੀਆਂ ਸਿਫਤਾਂ ਕਰੀਆਂ ਤੇ ਉਹ ਕੀ ਕਹਿੰਦਾ ਉਹਨਾਂ ਬਾਰੇ, ਤੇ ਉਹ ਮੁੰਡਿਆਂ ਨੂੰ ਦੱਸਣ ਲੱਗ ਗਿਆ ਆਪਣੇ ਯਾਰਾਂ ਦੋਸਤਾਂ ਨੂੰ, ਹੈ ਨਾ। ਤੇ ਵੀ ਇਹ ਦਰਵਾਜ਼ੇ ਦੇ ਵਿੱਚ ਤਾਂ ਫੁੱਲ ਹੀ ਬੈਠਾ ਜਿਹੜਾ ਫੁਲਕਾਰੀ ਕੱਢ ਰਿਹਾ ਹੈ, ਹੈਂ। ਤੇ ਲਓ ਹੁਣ ਇਹ ਜਿਹੜਾ ਮੈਂ ਉਹ ਪਾਊਂਗੀ ਨੁਕਤਾ, ਉਹ ਮੋਟਾਪਾ ਘਟਾਓ, ਹੈ ਨਾ। ਤੇ ਤੁਸੀਂ ਉਹਦੇ 'ਚ ਸੁਣਿਓ, ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਲਓ ਹੁਣ ਤੁਸੀਂ ਮਾਣੋ ਪਹਿਲਾਂ ਇਸ ਗੀਤ ਦਾ ਆਨੰਦ, ਫਿਰ ਆਪਾਂ ਆ ਜਾਂਗੇ ਨੁਕਤੇ ਵੱਲ, ਹੈ ਨਾ। ਲੈ ਫਿਰ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਰਲ ਮਿਲ ਸਈਆਂ ਖਿੜ ਖਿੜ ਹੱਸਦੀਆਂ, ਕੱਢਣ ਕਸੀਦਾ, ਗੱਭਰੂ ਨੇ ਝਾਤੀ ਸੀ ਮਾਰੀ ਵਿੱਚ ਦਰਵਾਜ਼ੇ ਦੇ। ਯਾਰੋ ਫੁੱਲ ਕੱਢਦਾ ਫੁਲਕਾਰੀ ਵਿੱਚ ਦਰਵਾਜ਼ੇ ਦੇ। ਯਾਰੋ ਫੁੱਲ ਕੱਢਦਾ ਫੁਲਕਾਰੀ ਓਏ। ਸਿਉਨੇ ਰੰਗੀਆਂ ਕਿਰਨਾਂ ਵਰਗੀ ਤਾਰਿਆਂ ਨਾਲ ਸ਼ਿੰਗਾਰੀ ਵਿੱਚ ਦਰਵਾਜ਼ੇ ਦੇ। ਯਾਰੋ ਫੁੱਲ ਕੱਢਦਾ ਫੁਲਕਾਰੀ ਓਏ। ਪੱਟ ਰੇਸ਼ਮ ਦੀਆਂ ਡੋਰਾਂ ਤੇ ਜਰੀਆਂ ਜਿੰਦ ਉਹ ਜਨੌਰਾਂ 'ਚ ਪਾਵੇ। ਫੁੱਲਾਂ ਵੇਲਾਂ ਬੂਟੀਆਂ ਦੇ ਵਿੱਚੋਂ ਉਹਦੇ ਸਾਹਾਂ ਦੀ ਮਹਿਕ ਆਵੇ। ਦੋ ਦਿਨ ਲੈ ਲੋ ਨਜ਼ਾਰੇ ਓਏ ਮਿੱਤਰੋ, ਫੇਰ ਜਾਊਗੀ ਮਾਰੀ ਉਡਾਰੀ। ਵਿੱਚ ਦਰਵਾਜ਼ੇ ਦੇ ਯਾਰੋ ਫੁੱਲ ਕੱਢਦਾ ਵੇ ਫੁਲਕਾਰੀ ਓਏ। ਸਿਰ ਦੇ ਉੱਤੇ ਕਾਲਾ ਡੋਰੀਆ, ਬਾਹੀਂ ਵੰਗਾਂ ਛਣਕਦੀਆਂ। ਸੀਨੇ ਚੋਂ ਨਿਕਲ ਰਹੀਆਂ ਨੇ ਹੂਕਾਂ, ਦੱਬੀ ਹੋਈ ਮੜਕਦੀਆਂ। ਘੁੱਗੀਆਂ ਗਿਟਾਰਾਂ ਨੀ ਪਾ ਫੁਲਕਾਰੀ ਤੇ ਮਹਿਕਾਂ ਤਾਂ ਜਾਣ ਖਿਲਾਰੀ। ਵਿੱਚ ਦਰਵਾਜ਼ੇ ਦੇ ਯਾਰੋ ਫੁੱਲ ਕੱਢਦਾ ਏ ਫੁਲਕਾਰੀ ਓਏ। ਅੱਖੀਆਂ ਦੇ ਵਿੱਚ ਨੂਰ ਵਰਸਦਾ, ਬੁੱਲ੍ਹ ਮਿੰਨਾ ਮਿੰਨਾ ਮੁਸਕਾਵੇ। ਕੁੜੀਆਂ ਦਾ ਦੇਖ ਕੇ ਰੂਪ ਅਨੋਖਾ, ਚੰਨ ਬੱਦਲਾਂ ਚੋਂ ਸ਼ਰਮਾਵੇ। ਪੁੰਨਿਆਂ ਗਏ ਮੁਖੜੇ ਦੇ ਉੱਤੇ ਦੇਖੋ ਬੁੱਕਲ ਰਾਤ ਨੇ ਓਏ ਮਾਰੀ, ਵਿੱਚ ਦਰਵਾਜ਼ੇ ਦੇ ਯਾਰੋ ਫੁੱਲ ਕੱਢਦਾ ਵੇ ਫੁਲਕਾਰੀ, ਵਿੱਚ ਦਰਵਾਜ਼ੇ ਦੇ ਓਏ। ਰਲ ਮਿਲ ਸਈਆਂ ਖਿੜ ਖਿੜ ਹੱਸੀਆਂ, ਕੱਢਣ ਕਸੀਦੇ, ਗੱਭਰੂ ਨੇ ਝਾਤੀ ਸੀ ਮਾਰੀ, ਵਿੱਚ ਦਰਵਾਜ਼ੇ ਦੇ ਯਾਰੋ ਫੁੱਲ ਕੱਢਦਾ ਵੇ ਫੁਲਕਾਰੀ, ਵਿੱਚ ਦਰਵਾਜ਼ੇ ਦੇ ਓਏ। ਲਓ ਜੀ, ਗੀਤ ਹੋਇਆ ਪੂਰਾ। ਦੱਸੋ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ? ਪਹਿਲਾਂ ਤੁਸੀਂ ਨਹੀਂ ਇਹ ਸੁਣਿਆ ਹੋਣਾ, ਤਾਂ ਅੱਜ ਮੈਂ ਇੱਥੇ ਹੀ ਸੁਣਿਆ। ਤੇ ਕਿੰਨੀਆਂ ਸੋਹਣੀਆਂ ਸਿਫਤਾਂ ਕਰੀਆਂ ਮੁੰਡੇ ਨੇ ਫੁੱਲਾਂ ਦੀਆਂ। ਤੇ ਉਹ ਕਹਿੰਦੇ ਉਹ ਤਾਂ ਆਪ ਹੀ ਫੁੱਲ ਆ ਜਿਹੜਾ ਫੁਲਕਾਰੀ ਕੱਢ ਰਿਹਾ, ਹੈ ਨਾ। ਤੇ ਲਓ ਹੁਣ ਤੁਸੀਂ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਤੇ ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਤੇ ਮੈਂ ਪਾਉਣਾ ਤਾਂ ਨੁਕਤਾ ਅੱਜ ਇਹ ਸੀ, ਜਿਹਨਾਂ ਦੇ ਵਿਆਹ 'ਚ ਦੇਰੀ ਹੋ ਰਹੀ ਹੈ, ਉਹ ਮੈਨੂੰ ਕਿਉਂ ਨਹੀਂ ਵਿਆਹ ਹੋ ਰਿਹਾ, ਤੇ ਉਹਦਾ ਇੱਕ ਨੁਕਤਾ ਪਾਉਣਾ ਸੀ, ਉਹ ਕੱਲ੍ਹ ਨੂੰ ਸ਼ਾਇਦ ਪਾਉਂਗੀ ਫਿਰ। ਤੇ ਅੱਜ ਫਿਰ ਕਹਿੰਦੇ ਵੀ ਸਾਨੂੰ ਆਹੀ ਦੁਬਾਰਾ ਭੈਣਾਂ ਦਾ ਫੋਨ ਆ ਗਿਆ, ਤੇ ਇਹ ਮੈਂ ਦੱਸਿਆ ਵੀ ਵੈਦ ਜੀ ਦਾ ਦੱਸਿਆ ਹੋਇਆ ਹੈਗਾ, ਸੁਭਾਸ਼ ਵੈਦ ਜੀ ਨੇ ਦੱਸਿਆ। ਤੇ ਉਹ ਕਹਿੰਦੇ ਮੋਟਾਪਾ ਹਰ ਹਾਲਤ ਘਟੂਗਾ। ਕੀ ਲੈਣਾ ਤੁਸੀਂ? ਤੁਹਾਡੀ ਰਸੋਈ ਹੋਈ, ਕਹਿੰਦੀ ਇਹ ਤੁਹਾਡਾ ਦਵਾਖਾਨਾ ਰਸੋਈ। ਜੀਰਾ, ਜਮੈਣ, ਸੌਂਫ, ਇਹ ਤਿੰਨੇ ਚੀਜ਼ਾਂ ਤੁਸੀਂ ਬਰਾਬਰ ਮਾਤਰਾ 'ਚ ਲੈ ਲਓ। 50-50 ਗ੍ਰਾਮ ਲੈ ਲਓ, ਮਤਲਬ ਫਿਰ ਬਣਾ ਕੇ ਤਾਂ ਵੱਧ ਰੱਖੋਗੇ ਨਾ, ਰੋਜ਼ ਇੰਨਾ ਲੈਣਾ ਤਾਂ ਨਹੀਂ ਹੈਗਾ, ਪਰ ਇਹਨਾਂ ਤਿੰਨਾਂ ਨੂੰ ਲੈ ਲਓ ਤੇ ਕੜਾਹੀ ਵਿੱਚ ਪਾ ਕੇ ਤਿੰਨਾਂ ਨੂੰ ਰੋਸਟ ਕਰ ਲਓ। ਤੇ ਹੁਣ ਇਹਦਾ ਪਾਊਡਰ ਬਣਾ ਲਓ। ਖਾਣਾ ਖਾਣ ਤੋਂ ਅੱਧਾ ਕੁ ਘੰਟਾ ਬਾਅਦ ਇੱਕ ਚਮਚਾ ਪਾਊਡਰ ਪਾਣੀ ਨਾਲ ਲੈ ਲਓ ਤੇ ਬਾਅਦ ਵਿੱਚ ਥੋੜ੍ਹੀ ਜਿਹੀ ਗੁੜ ਦੀ ਡਲੀ ਜ਼ਰੂਰ ਖਾਓ।
ਦਿਨ ਵਿੱਚ ਦੋ ਤਿੰਨ ਵਾਰ ਵੀ ਖਾ ਸਕਦੇ ਹੋ। ਫਿਰ ਤੁਸੀਂ ਦੇਖੋਗੇ ਕਿ ਤੁਹਾਡਾ ਮੋਟਾਪਾ ਘਟੇਗਾ, ਮਾਈਗ੍ਰੇਨ ਠੀਕ ਹੋਵੇਗਾ, ਹਾਰਟ ਠੀਕ ਹੋਵੇਗਾ, ਜਿਹੜੀ ਪੈਰਾਂ ਵਿੱਚੋਂ ਅੱਗ ਨਿਕਲਦੀ ਆ ਉਹ ਵੀ ਠੀਕ ਹੋਊਗੀ, ਹੈ ਨਾ। ਜਿਨ੍ਹਾਂ ਨੂੰ ਗਰਮੀ ਦੀ ਸ਼ਿਕਾਇਤ ਰਹਿੰਦੀ ਹੈ, ਉਹ ਇਹ ਪਾਊਡਰ ਦਾ ਅੱਧਾ ਚਮਚਾ ਹੀ ਲੈਣ, ਠੀਕ ਹੈ ਨਾ। ਤੇ ਗਰਮੀ, ਜਿਹਨਾਂ ਨੂੰ ਜ਼ਿਆਦਾ ਗਰਮੀ ਮੰਨਦੇ ਨੇ, ਤੇ ਉਹ ਇਹਦਾ ਅੱਧਾ ਕੁ ਚਮਚਾ ਹੀ ਲੈਣ, ਠੀਕ ਹੈ। ਤੇ ਲਓ, ਹੁਣ ਤੁਸੀਂ ਲਿਖ ਲਿਆ ਤੇ ਮਾਣੋ ਇਸ ਨੁਕਤੇ ਦਾ ਆਨੰਦ। ਤੇ ਆਪਣੇ ਵੈਦ ਸੁਭਾਸ਼ ਗੋਲ ਜੀ ਨੇ, ਉਹਨਾਂ ਨੇ ਦੱਸਿਆ ਹੋਇਆ, ਤੇ ਉਹਨਾਂ ਤੋਂ ਸੁਣ ਕੇ ਮੈਂ ਤੁਹਾਡੇ ਕੋਲੇ ਪਹੁੰਚਾ ਤਾ। ਤੇ ਤੁਸੀਂ ਠੀਕ ਹੁੰਦੇ ਹੋ ਜਾਂ ਕਿਸੇ ਨੂੰ ਹੋਰ ਲੋੜ ਹੈ, ਭੈਣ ਭਾਈ ਨੂੰ ਦੱਸੋ, ਸਭ ਦਾ ਮੰਗਲ, ਸਭ ਦਾ ਭਲਾ ਕਰੇ। ਉਹ ਵੀ ਕਹਿੰਦੇ ਵੀ ਸਭ ਨੂੰ ਤੁਸੀਂ ਦੱਸੋ ਤੇ ਇਹ ਤੁਸੀਂ ਆਪੇ ਬਣਾ ਕੇ ਲੈ ਲਓ, ਹੈ ਨਾ। ਤੇ ਲਓ, ਹੁਣ ਦਿਓ ਸਾਨੂੰ ਛੁੱਟੀਆਂ। ਕੱਲ੍ਹ ਨੂੰ ਆਪਾਂ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।